ਦੋਸਤੋ, sachidaulat channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ। ਦੋਸਤੋ, ਇਸ ਪੂਰੀ ਦੁਨੀਆ ਵਿੱਚ ਜੇਕਰ ਕੋਈ ਚੀਜ਼ ਹੈ ਜਿਸ ਨੂੰ ਕੰਟਰੋਲ ਕਰਨਾ ਜਾਂ ਕਾਬੂ ਕਰਨਾ ਬਹੁਤ ਮੁਸ਼ਕਿਲ ਹੈ, ਤਾਂ ਉਹ ਹੈ ਸਾਡਾ ਮਨ, ਯਾਨੀ ਸਾਡਾ ਦਿਮਾਗ। ਹਰ ਕੋਈ ਚਾਹੁੰਦਾ ਹੈ ਕਿ ਉਸ ਦਾ ਮਨ ਉਸ ਦੇ ਕਾਬੂ ਵਿੱਚ ਰਹੇ, ਕਿਉਂਕਿ ਮਨ ਦੇ ਕਾਬੂ ਰਹਿਣ ਨਾਲ ਹੀ ਅਸੀਂ ਕੋਈ ਵੀ ਕੰਮ ਚੰਗੀ ਤਰ੍ਹਾਂ ਕਰ ਪਾਵਾਂਗੇ ਤੇ ਉਸ ਵਿੱਚ ਸਫਲਤਾ ਹਾਸਲ ਕਰ ਪਾਵਾਂਗੇ। ਹੁਣ ਚਾਹੇ ਉਹ ਪੜ੍ਹਾਈ ਵਿੱਚ ਮਨ ਲਗਾਉਣਾ ਹੋਵੇ, ਨੌਕਰੀ ਵਿੱਚ ਲਗਾਉਣਾ ਹੋਵੇ, ਆਪਣੇ ਬਿਜ਼ਨਸ ਵਿੱਚ ਲਗਾਉਣਾ ਹੋਵੇ, ਜਾਂ ਫਿਰ ਮਨ ਦੀ ਸ਼ਾਂਤੀ ਪਾਉਣ ਲਈ ਮੈਡੀਟੇਸ਼ਨ ਵਿੱਚ ਮਨ ਲਗਾਉਣਾ ਹੋਵੇ, ਜਾਂ ਫਿਰ ਦੁਨੀਆ ਦੇ ਕਿਸੇ ਵੀ ਕੰਮ ਵਿੱਚ ਮਨ ਲਗਾਉਣਾ ਹੋਵੇ। ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਕੋਈ ਵੀ ਕੰਮ ਕਰੋ, ਉਸ ਵਿੱਚ ਮਨ ਲਗਾਉਣਾ ਬਹੁਤ ਜ਼ਰੂਰੀ ਹੈ, ਤਾਂ ਹੀ ਉਸ ਵਿੱਚ ਸਫਲਤਾ ਪਾ ਸਕਦੇ ਹੋ। ਪਰ ਇਹ ਕੰਮ ਇੰਨਾ ਆਸਾਨ ਨਹੀਂ ਹੈ, ਪਰ ਨਾਮੁਮਕਿਨ ਵੀ ਨਹੀਂ ਹੈ। ਇਸ ਵੀਡੀਓ ਵਿੱਚ ਤੁਸੀਂ ਇੱਕ ਅਜਿਹੀ ਕਹਾਣੀ ਸੁਣੋਗੇ ਜਿਸ ਨੂੰ ਸੁਣਨ ਤੋਂ ਬਾਅਦ ਤੁਸੀਂ ਚੰਗੀ ਤਰ੍ਹਾਂ ਜਾਣ ਪਾਓਗੇ ਕਿ ਸਾਡਾ ਮਨ ਕਿਸੇ ਕੰਮ ਵਿੱਚ ਕਿਉਂ ਨਹੀਂ ਲੱਗਦਾ ਤੇ ਮਨ ਲਗਾਉਣ ਲਈ ਸਾਨੂੰ ਕੀ ਕਰਨਾ ਹੋਵੇਗਾ। ਤਾਂ ਚਲੋ ਕਹਾਣੀ ਸ਼ੁਰੂ ਕਰਦੇ ਹਾਂ। ਇੱਕ ਵਾਰ ਦੀ ਗੱਲ ਹੈ, ਇੱਕ ਮਹਾਤਮਾ ਹਰ ਦਿਨ ਦੀ ਤਰ੍ਹਾਂ ਆਪਣੇ ਚੇਲਿਆਂ ਨੂੰ ਮੈਡੀਟੇਸ਼ਨ ਯਾਨੀ ਕਿ ਧਿਆਨ ਸਿਖਾ ਰਹੇ ਸੀ। ਉਦੋਂ ਹੀ ਉਹਨਾਂ ਦੇ ਇੱਕ ਚੇਲੇ ਨੇ ਮਹਾਤਮਾ ਜੀ ਨੂੰ ਕਿਹਾ, ਮਹਾਤਮਾ ਜੀ, ਮੈਂ ਕੁਝ ਦਿਨਾਂ ਤੋਂ ਬਹੁਤ ਕਨਫਿਊਜ਼ਡ ਹਾਂ। ਇੱਕ ਸਵਾਲ ਮੈਨੂੰ ਕੁਝ ਕੁਝ ਦਿਨਾਂ ਤੋਂ ਪਰੇਸ਼ਾਨ ਕਰ ਰਿਹਾ ਹੈ। ਮੈਂ ਉਸ ਸਵਾਲ ਦਾ ਜਵਾਬ ਜਾਣਨ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਮੈਨੂੰ ਸਵਾਲ ਦਾ ਜਵਾਬ ਨਹੀਂ ਮਿਲਿਆ। ਕੀ ਤੁਸੀਂ ਮੈਨੂੰ ਸਵਾਲ ਦਾ ਜਵਾਬ ਦਿਓਗੇ? ਮਹਾਤਮਾ ਜੀ ਨੇ ਕਿਹਾ, ਹਾਂ, ਪੁੱਛੋ, ਕੀ ਪੁੱਛਣਾ ਚਾਹੁੰਦੇ ਹੋ? ਤਾਂ ਫਿਰ ਚੇਲੇ ਨੇ ਕਿਹਾ, ਮਹਾਤਮਾ ਜੀ, ਮੈਂ ਜਦੋਂ ਵੀ ਪਾਣੀ ਪੀਂਦਾ ਹਾਂ ਤਾਂ ਮੇਰੀ ਪਿਆਸ ਬੁਝ ਜਾਂਦੀ ਹੈ, ਜਾਂ ਕੋਈ ਵੀ ਵਿਅਕਤੀ ਪਾਣੀ ਪੀਂਦਾ ਹੈ ਤਾਂ ਉਸ ਦੀ ਪਿਆਸ ਬੁਝ ਜਾਂਦੀ ਹੈ। ਪਾਣੀ ਸਾਰਿਆਂ ਲਈ ਇੱਕੋ ਜਿਹਾ ਕੰਮ ਕਰਦਾ ਹੈ ਕਿ ਜਦੋਂ ਵੀ ਕੋਈ ਪਾਣੀ ਪੀਂਦਾ ਹੈ ਤਾਂ ਉਸ ਦੀ ਪਿਆਸ ਬੁਝ ਜਾਂਦੀ ਹੈ। ਪਰ ਮੈਡੀਟੇਸ਼ਨ ਦੇ ਮਾਮਲੇ ਵਿੱਚ ਅਜਿਹਾ ਕਿਉਂ ਨਹੀਂ ਹੁੰਦਾ, ਜਦ ਕਿ ਅਸੀਂ ਸਾਰੇ ਤੁਹਾਡੇ ਦੱਸੇ ਹੋਏ ਨਿਯਮਾਂ ਦੇ ਅਨੁਸਾਰ ਮੈਡੀਟੇਸ਼ਨ ਕਰਦੇ ਹਾਂ, ਪਰ ਸਾਡੇ ਵਿੱਚੋਂ ਕਈ ਲੋਕ ਬਹੁਤ ਜਲਦੀ ਧਿਆਨ ਦੀ ਅਵਸਥਾ ਯਾਨੀ ਕਿ ਮੈਡੀਟੇਸ਼ਨ ਦੀ ਸਟੇਜ ਵਿੱਚ ਪਹੁੰਚ ਜਾਂਦੇ ਹਨ ਤੇ ਕੁਝ ਲੋਕ ਥੋੜ੍ਹੇ ਸਮੇਂ ਬਾਅਦ ਮੈਡੀਟੇਸ਼ਨ ਦੀ ਸਟੇਜ ਵਿੱਚ ਪਹੁੰਚਦੇ ਹਨ, ਪਰ ਕੁਝ ਅਜਿਹੇ ਵੀ ਹੁੰਦੇ ਹਨ ਜੋ ਕਦੇ ਵੀ ਮੈਡੀਟੇਸ਼ਨ ਦੀ ਸਟੇਜ ਵਿੱਚ ਨਹੀਂ ਪਹੁੰਚਦੇ। ਬਸ ਇਹੀ ਸਵਾਲ ਮੈਨੂੰ ਵਾਰ-ਵਾਰ ਪਰੇਸ਼ਾਨ ਕਰ ਰਿਹਾ ਹੈ ਕਿ ਜਦੋਂ ਸਾਰੇ ਲੋਕਾਂ ਨੂੰ ਇੱਕੋ ਵਾਰੀ ਪਾਣੀ ਪੀਣ ਲਈ ਦਿੱਤਾ ਜਾਏ ਅਤੇ ਇੱਕ ਹੀ ਪਾਣੀ ਪੀਣ ਨੂੰ ਦਿੱਤਾ ਜਾਏ ਤਾਂ ਉਸ ਪਾਣੀ ਨੂੰ ਪੀਣ ਨਾਲ ਸਾਰਿਆਂ ਦੀ ਪਿਆਸ ਬੁਝ ਜਾਂਦੀ ਹੈ। ਅਜਿਹਾ ਕੋਈ ਨਹੀਂ ਹੋਏਗਾ ਜਿਸ ਦੀ ਪਿਆਸ ਨਾ ਬੁਝੇ। ਤਾਂ ਮੈਡੀਟੇਸ਼ਨ ਵਿੱਚ ਅਜਿਹਾ ਕਿਉਂ ਨਹੀਂ ਹੁੰਦਾ? ਮੈਡੀਟੇਸ਼ਨ ਸਾਰਿਆਂ ਲਈ ਇੱਕੋ ਜਿਹਾ ਕੰਮ ਕਿਉਂ ਨਹੀਂ ਕਰਦਾ?
ਚੇਲੇ ਦੀ ਗੱਲ ਸੁਣ ਕੇ ਮਹਾਤਮਾ ਜੀ ਨੇ ਕਿਹਾ ਕਿ ਦਰਅਸਲ ਤੁਹਾਡਾ ਸਵਾਲ ਇਹ ਹੈ ਕਿ ਜਦੋਂ ਤੁਸੀਂ ਮੈਡੀਟੇਸ਼ਨ ਕਰਨ ਬੈਠਦੇ ਹੋ ਤਾਂ ਤੁਹਾਡਾ ਮਾਈਂਡ ਉਸ ਤੇ ਕਨਸੈਂਟਰੇਟ ਕਿਉਂ ਨਹੀਂ ਹੁੰਦਾ ਤੇ ਅਜਿਹਾ ਕਿਉਂ ਹੁੰਦਾ ਹੈ? ਕੁਝ ਲੋਕਾਂ ਦਾ ਮਨ ਧਿਆਨ ਤੇ ਜਲਦੀ ਇਕਾਗਰ ਹੋ ਜਾਂਦਾ ਹੈ, ਕੁਝ ਦਾ ਥੋੜ੍ਹੀ ਦੇਰ ਬਾਅਦ ਤੇ ਕੁਝ ਦਾ ਤਾਂ ਧਿਆਨ ਹੀ ਨਹੀਂ ਲੱਗਦਾ। ਚੇਲਾ ਕਹਿੰਦਾ, ਹਾਂ ਮਹਾਤਮਾ ਜੀ। ਫਿਰ ਮਹਾਤਮਾ ਜੀ ਨੇ ਕਿਹਾ, ਕਿਸੇ ਵੀ ਕੰਮ ਵਿੱਚ ਮਨ ਦਾ ਨਾ ਲੱਗਣਾ ਸਿਰਫ ਤੁਹਾਡੀ ਸਮੱਸਿਆ ਨਹੀਂ ਹੈ, ਇਹ ਸਭ ਦੀ ਸਮੱਸਿਆ ਹੈ। ਪਰ ਚਿੰਤਾ ਨਾ ਕਰੋ, ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਕੱਲ੍ਹ ਮਿਲ ਜਾਏਗਾ। ਕੱਲ੍ਹ ਪਿੰਡ ਦੇ ਇੱਕ ਵਿਅਕਤੀ ਨੇ ਮੈਨੂੰ ਭੋਜਨ ਤੇ ਸੱਦਿਆ ਹੈ, ਇਸ ਲਈ ਕੱਲ੍ਹ ਮੈਂ ਜਦੋਂ ਉਸ ਦੇ ਘਰ ਜਾਣ ਲਈ ਨਿਕਲਾਂਗਾ ਤਾਂ ਤੁਸੀਂ ਵੀ ਮੇਰੇ ਨਾਲ ਚੱਲਣਾ। ਚੇਲੇ ਨੇ ਕਿਹਾ, ਠੀਕ ਹੈ ਮਹਾਤਮਾ ਜੀ, ਕੱਲ੍ਹ ਮੈਂ ਤੁਹਾਡੇ ਨਾਲ ਜ਼ਰੂਰ ਚੱਲਾਂਗਾ। ਅਗਲੇ ਦਿਨ ਜਦੋਂ ਮਹਾਤਮਾ ਜੀ ਜਾਣ ਲੱਗੇ ਤਾਂ ਚੇਲਾ ਵੀ ਉਹਨਾਂ ਦੇ ਨਾਲ ਚੱਲਣ ਲੱਗਿਆ। ਕੁਝ ਦੇਰ ਬਾਅਦ ਉਹ ਦੋਵੇਂ ਪਿੰਡ ਦੇ ਰਹਿਣ ਵਾਲੇ ਇੱਕ ਸੇਠ ਦੇ ਘਰ ਪਹੁੰਚੇ। ਸੇਠ ਨੇ ਉਹਨਾਂ ਦੋਨਾਂ ਦਾ ਸਵਾਗਤ ਕੀਤਾ ਤੇ ਉਹਨਾਂ ਨੂੰ ਬੈਠਣ ਲਈ ਕਿਹਾ ਤੇ ਆਪ ਵੀ ਉਹਨਾਂ ਦੇ ਨਾਲ ਬੈਠ ਗਿਆ। ਫਿਰ ਸੇਠ ਨੇ ਆਪਣੀ ਪਤਨੀ ਨੂੰ ਤਿੰਨਾਂ ਲਈ ਖਾਣਾ ਪਰੋਸਣ ਲਈ ਕਿਹਾ। ਤਿੰਨੇ ਖਾਣਾ ਖਾਣ ਬੈਠ ਗਏ। ਜਿਵੇਂ ਹੀ ਸੇਠ ਨੇ ਪਹਿਲੀ ਬੁਰਕੀ ਖਾਧੀ ਤਾਂ ਉਹ ਆਪਣੀ ਪਤਨੀ ਤੇ ਚੀਕਿਆ ਤੇ ਕਿਹਾ ਕਿ ਇਹੋ ਜਿਹਾ ਖਾਣਾ ਬਣਾਇਆ ਹੈ ਜਿਸ ਵਿੱਚ ਕੋਈ ਸਵਾਦ ਨਹੀਂ ਹੈ, ਤੇ ਗੁੱਸੇ ਵਿੱਚ ਖਾਣਾ ਛੱਡ ਕੇ ਉਹ ਚਲਾ ਗਿਆ। ਇਹ ਸਭ ਦੇਖ ਕੇ ਉਸ ਦੀ ਪਤਨੀ ਬਹੁਤ ਸ਼ਰਮਿੰਦਾ ਹੋਈ ਤੇ ਮਹਾਤਮਾ ਜੀ ਅਤੇ ਉਹਨਾਂ ਦੇ ਚੇਲੇ ਨੂੰ ਕਿਹਾ ਕਿ ਕਿਰਪਾ ਕਰਕੇ ਮੈਨੂੰ ਮਾਫ ਕਰ ਦਿਓ, ਤੁਸੀਂ ਥੋੜ੍ਹੀ ਦੇਰ ਇੰਤਜ਼ਾਰ ਕਰੋ, ਮੈਂ ਤੁਹਾਡੇ ਲਈ ਸਵਾਦਿਸ਼ਟ ਭੋਜਨ ਬਣਾ ਕੇ ਲਿਆਉਂਦੀ ਹਾਂ। ਮਹਾਤਮਾ ਜੀ ਨੇ ਸੇਠ ਦੀ ਪਤਨੀ ਨੂੰ ਕਿਹਾ, ਨਹੀਂ, ਇਸ ਦੀ ਕੋਈ ਜ਼ਰੂਰਤ ਨਹੀਂ ਹੈ, ਤੁਸੀਂ ਚਿੰਤਾ ਨਾ ਕਰੋ, ਇਹ ਖਾਣਾ ਬਹੁਤ ਸਵਾਦ ਹੈ। ਤੇ ਫਿਰ ਦੋਨਾਂ ਨੇ ਖਾਣਾ ਸ਼ੁਰੂ ਕਰ ਦਿੱਤਾ। ਥੋੜ੍ਹੀ ਦੇਰ ਵਿੱਚ ਦੋਵਾਂ ਨੇ ਖਾਣਾ ਖਾ ਲਿਆ, ਪਰ ਮਹਾਤਮਾ ਜੀ ਨੇ ਆਪਣੀ ਥਾਲੀ ਵਿੱਚ ਦੋ ਰੋਟੀਆਂ ਛੱਡ ਦਿੱਤੀਆਂ ਤੇ ਸੇਠ ਦੀ ਪਤਨੀ ਨੂੰ ਕਿਹਾ ਕਿ ਤੁਸੀਂ ਇਹ ਦੋ ਰੋਟੀਆਂ ਬੰਨ੍ਹ ਕੇ ਮੈਨੂੰ ਦੇ ਸਕਦੇ ਹੋ? ਸੇਠ ਦੀ ਪਤਨੀ ਨੇ ਦੋਨੋਂ ਰੋਟੀਆਂ ਬੰਨ੍ਹ ਕੇ ਮਹਾਤਮਾ ਜੀ ਨੂੰ ਦੇ ਦਿੱਤੀਆਂ। ਇਸ ਤੋਂ ਬਾਅਦ ਉਹ ਦੋਵੇਂ ਉੱਥੋਂ ਜਾਣ ਲੱਗੇ, ਪਰ ਜਾਣ ਤੋਂ ਪਹਿਲਾਂ ਉਹਨਾਂ ਦੀ ਮੁਲਾਕਾਤ ਸੇਠ ਨਾਲ ਹੋਈ। ਸੇਠ ਨੂੰ ਆਪਣੇ ਵਿਵਹਾਰ ਤੋਂ ਪਛਤਾਵਾ ਹੋਇਆ ਤੇ ਉਹ ਉਹਨਾਂ ਕੋਲੋਂ ਆਪਣੇ ਕੀਤੇ ਦੀ ਮਾਫੀ ਮੰਗਣ ਲੱਗਿਆ। ਮਹਾਤਮਾ ਜੀ ਨੇ ਕਿਹਾ, ਕੋਈ ਗੱਲ ਨਹੀਂ, ਤੇ ਦੋਵੇਂ ਉੱਥੋਂ ਚਲੇ ਗਏ। ਰਸਤੇ ਵਿੱਚ ਮਹਾਤਮਾ ਜੀ ਨੇ ਆਪਣੇ ਚੇਲੇ ਤੋਂ ਪੁੱਛਿਆ ਕਿ ਉਸ ਨੂੰ ਖਾਣਾ ਕਿਸ ਤਰ੍ਹਾਂ ਦਾ ਲੱਗਿਆ। ਚੇਲੇ ਨੇ ਕਿਹਾ, ਮਹਾਤਮਾ ਜੀ, ਖਾਣਾ ਬਹੁਤ ਸਵਾਦ ਸੀ, ਮੈਨੂੰ ਬਹੁਤ ਵਧੀਆ ਲੱਗਿਆ। ਮਹਾਤਮਾ ਜੀ ਨੇ ਪੁੱਛਿਆ ਕਿ ਤੁਹਾਨੂੰ ਇਸ ਤੋਂ ਇਲਾਵਾ ਕੁਝ ਹੋਰ ਨਹੀਂ ਲੱਗਿਆ, ਮਤਲਬ ਤੁਹਾਨੂੰ ਕੁਝ ਹੋਰ ਸਮਝ ਨਹੀਂ ਆਇਆ? ਚੇਲੇ ਨੇ ਕਿਹਾ, ਮਹਾਤਮਾ ਜੀ, ਇਸ ਤੋਂ ਇਲਾਵਾ ਮੈਨੂੰ ਹੋਰ ਕੀ ਲੱਗ ਸਕਦਾ ਹੈ? ਸਵਾਦਿਸ਼ਟ ਖਾਣਾ ਖਾ ਕੇ ਮੈਨੂੰ ਵਧੀਆ ਲੱਗਿਆ।
ਤੇ ਮੇਰੀ ਭੁੱਖ ਵੀ ਮਿਟ ਗਈ। ਮਹਾਤਮਾ ਜੀ ਨੇ ਕਿਹਾ, ਖਾਣਾ ਵਾਕਿਆ ਹੀ ਬਹੁਤ ਸਵਾਦ ਸੀ, ਪਰ ਜੋ ਖਾਣਾ ਸਾਨੂੰ ਪਰੋਸਿਆ ਗਿਆ ਸੀ ਉਹੀ ਖਾਣਾ ਉਸ ਸੇਠ ਨੂੰ ਵੀ ਪਰੋਸਿਆ ਗਿਆ ਸੀ। ਫਿਰ ਉਸ ਸੇਠ ਨੂੰ ਖਾਣਾ ਕਿਉਂ ਨਹੀਂ ਪਸੰਦ ਆਇਆ? ਇਹ ਸੁਣ ਕੇ ਚੇਲਾ ਸੋਚ ਵਿੱਚ ਪੈ ਗਿਆ। ਉਸਨੇ ਮਹਾਤਮਾ ਜੀ ਨੂੰ ਕਿਹਾ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ ਮਹਾਤਮਾ ਜੀ, ਮੈਂ ਤਾਂ ਇਸ ਬਾਰੇ ਸੋਚਿਆ ਹੀ ਨਹੀਂ, ਤੁਸੀਂ ਹੀ ਮੈਨੂੰ ਦੱਸੋ। ਮਹਾਤਮਾ ਜੀ ਨੇ ਕਿਹਾ, ਤੁਸੀਂ ਮੇਰੇ ਨਾਲ ਚੱਲਦੇ ਰਹੋ। ਤੇ ਚਲਦੇ ਚਲਦੇ ਉਹ ਬਹੁਤ ਦੂਰ ਨਿਕਲ ਗਏ। ਚੇਲੇ ਨੇ ਕਿਹਾ ਕਿ ਅਸੀਂ ਆਪਣੇ ਰਸਤੇ ਤੇ ਨਹੀਂ ਹਾਂ, ਅਸੀਂ ਕਿੱਥੇ ਜਾ ਰਹੇ ਹਾਂ? ਮਹਾਤਮਾ ਜੀ ਨੇ ਕਿਹਾ, ਬਸ ਤੁਸੀਂ ਚੱਲਦੇ ਰਹੋ। ਤੇ ਫਿਰ ਥੋੜ੍ਹਾ ਅੱਗੇ ਜਾ ਕੇ ਇੱਕ ਬਹੁਤ ਹੀ ਗਰੀਬ ਵਿਅਕਤੀ ਮਹਾਤਮਾ ਜੀ ਦੇ ਸਾਹਮਣੇ ਆਇਆ ਤੇ ਉਹ ਮਹਾਤਮਾ ਜੀ ਦੇ ਪੈਰਾਂ ਵਿੱਚ ਡਿੱਗ ਗਿਆ ਅਤੇ ਕਿਹਾ, ਮੇਰੀ ਮਦਦ ਕਰੋ, ਮੈਂ ਪਿਛਲੇ ਚਾਰ ਦਿਨਾਂ ਤੋਂ ਭੁੱਖਾ ਹਾਂ, ਮੈਨੂੰ ਕੁਝ ਖਾਣ ਨੂੰ ਦੇ ਦਿਓ। ਮਹਾਤਮਾ ਜੀ ਨੇ ਉਸ ਗਰੀਬ ਵਿਅਕਤੀ ਨੂੰ ਇੱਕ ਰੁੱਖ ਥੱਲੇ ਬਿਠਾਇਆ ਤੇ ਜਿਹੜੀਆਂ ਦੋ ਰੋਟੀਆਂ ਉਹਨਾਂ ਬੰਨ੍ਹੀਆਂ ਸੀ ਉਹ ਉਸ ਗਰੀਬ ਵਿਅਕਤੀ ਨੂੰ ਦੇ ਦਿੱਤੀਆਂ। ਰੋਟੀ ਦੇਖਦੇ ਹੀ ਗਰੀਬ ਵਿਅਕਤੀ ਨੇ ਉਹਨਾਂ ਨੂੰ ਲੈ ਲਿਆ ਤੇ ਖਾਣ ਲੱਗਿਆ। ਖਾਂਦੇ ਸਮੇਂ ਉਹਦੀਆਂ ਅੱਖਾਂ ਵਿੱਚ ਅੱਥਰੂ ਵਹਿ ਰਹੇ ਸੀ ਤੇ ਉਹ ਰੋਂਦੇ ਹੋਏ ਖਾ ਰਿਹਾ ਸੀ ਤੇ ਉਹ ਆਪਣੇ ਹੱਥਾਂ ਨਾਲ ਇਸ ਤਰ੍ਹਾਂ ਇਸ਼ਾਰੇ ਕਰ ਰਿਹਾ ਸੀ ਜਿਵੇਂ ਕਿ ਉਹ ਕਿਸੇ ਅਦਿੱਖ ਸ਼ਕਤੀ ਨੂੰ ਦੇਖ ਰਿਹਾ ਹੋਵੇ। ਇਸ ਰੋਟੀ ਲਈ ਤੇਰਾ ਬਹੁਤ ਬਹੁਤ ਧੰਨਵਾਦ। ਰੋਟੀ ਖਾਣ ਤੋਂ ਬਾਅਦ ਉਸ ਗਰੀਬ ਵਿਅਕਤੀ ਨੇ ਮਹਾਤਮਾ ਜੀ ਦਾ ਧੰਨਵਾਦ ਕੀਤਾ। ਮਹਾਤਮਾ ਜੀ ਨੇ ਗਰੀਬ ਵਿਅਕਤੀ ਤੋਂ ਪੁੱਛਿਆ, ਰੋਟੀ ਦਾ ਸਵਾਦ ਕਿਸ ਤਰ੍ਹਾਂ ਦਾ ਸੀ? ਗਰੀਬ ਵਿਅਕਤੀ ਨੇ ਕਿਹਾ, ਇਸ ਵਿੱਚ ਸਵਾਦ ਨਹੀਂ, ਇਸ ਵਿੱਚ ਜੀਵਨ ਸੀ। ਰੋਟੀਆਂ ਨਹੀਂ ਸੀ, ਬਲਕਿ ਇਸ ਵਿੱਚ ਖੁਦ ਪਰਮਾਤਮਾ ਸੀ, ਖੁਦ ਜੀਵਨ ਸੀ। ਇਹ ਕਹਿ ਕੇ ਗਰੀਬ ਵਿਅਕਤੀ ਉੱਥੋਂ ਚਲਾ ਗਿਆ। ਮਹਾਤਮਾ ਜੀ ਨੇ ਆਪਣੇ ਚੇਲੇ ਨੂੰ ਕਿਹਾ, ਦੇਖਿਆ, ਭੋਜਨ ਤਾਂ ਉਹੀ ਸੀ, ਪਰ ਉਹ ਸੇਠ ਨੂੰ ਇਸ ਵਿੱਚ ਕੋਈ ਸਵਾਦ ਨਹੀਂ ਲੱਗਿਆ। ਮੈਨੂੰ ਇਹ ਸਵਾਦ ਲੱਗਿਆ ਅਤੇ ਤੁਹਾਨੂੰ ਵੀ ਭੋਜਨ ਵਧੀਆ ਲੱਗਿਆ। ਤੇ ਇਸ ਗਰੀਬ ਆਦਮੀ ਨੂੰ ਭੋਜਨ ਵਿੱਚ ਸਵਾਦ ਨਹੀਂ ਬਲਕਿ ਪਰਮਾਤਮਾ ਦਿਖਾਈ ਦਿੱਤੇ। ਇਸ ਤੋਂ ਪਤਾ ਚੱਲਦਾ ਹੈ ਕਿ ਅਸੀਂ ਸਾਰੇ ਜੋ ਭੋਜਨ ਕਰਦੇ ਹਾਂ ਉਸ ਤੋਂ ਸਾਨੂੰ ਸਾਰਿਆਂ ਨੂੰ ਅਲੱਗ-ਅਲੱਗ ਸੰਤੁਸ਼ਟੀ ਮਿਲਦੀ ਹੈ। ਜਿਵੇਂ ਕਿ ਉਹ ਪਹਿਲਾ ਵਿਅਕਤੀ ਯਾਨੀ ਕਿ ਉਹ ਸੇਠ, ਉਸ ਨੂੰ ਇਸ ਤੋਂ ਕੋਈ ਸੰਤੁਸ਼ਟੀ ਨਹੀਂ ਮਿਲੀ। ਦੂਸਰੇ ਅਸੀਂ ਜਿਨ੍ਹਾਂ ਨੂੰ ਥੋੜ੍ਹੀ ਸੰਤੁਸ਼ਟੀ ਮਿਲੀ, ਤੇ ਤੀਸਰਾ ਇਹ ਗਰੀਬ ਆਦਮੀ ਜਿਸ ਨੂੰ ਅਪਾਰ ਸੰਤੁਸ਼ਟੀ ਮਿਲਦੀ ਹੈ। ਇਹੀ ਗੱਲ ਧਿਆਨ ਤੇ ਵੀ ਲਾਗੂ ਹੁੰਦੀ ਹੈ। ਮਨ ਦੀ ਸ਼ਾਂਤੀ ਪਾਉਣ ਲਈ ਵਿਅਕਤੀ ਜਿੰਨਾ ਜ਼ਿਆਦਾ ਭੁੱਖਾ ਹੋਵੇਗਾ, ਉਹ ਧਿਆਨ ਦੀ ਗਹਿਰਾਈ ਵਿੱਚ ਓਨੀ ਹੀ ਤੇਜ਼ੀ ਨਾਲ ਅੱਗੇ ਵਧੇਗਾ।
ਤੇ ਇਹ ਉਹ ਵਿਅਕਤੀ ਹੀ ਕਰ ਸਕਦਾ ਹੈ ਜੋ ਧਿਆਨ ਤੋਂ ਮਿਲਣ ਵਾਲੇ ਫਾਇਦਿਆਂ ਤੋਂ ਜਾਣੂ ਹੋਵੇ, ਜੋ ਜਾਣਦਾ ਹੋਵੇ ਕਿ ਧਿਆਨ ਦੀ ਗਹਿਰਾਈ ਵਿੱਚ ਜਾਣ ਨਾਲ ਉਸ ਨੂੰ ਕੀ ਮਿਲੇਗਾ। ਮਹਾਤਮਾ ਜੀ ਦੀਆਂ ਇਹ ਗੱਲਾਂ ਸੁਣ ਕੇ ਚੇਲੇ ਨੂੰ ਉਸਦੇ ਪ੍ਰਸ਼ਨ ਦਾ ਜਵਾਬ ਮਿਲ ਗਿਆ। ਚੇਲੇ ਨੇ ਮਹਾਤਮਾ ਜੀ ਨੂੰ ਧੰਨਵਾਦ ਕੀਤਾ ਤੇ ਦੋਵੇਂ ਮੱਠ ਵੱਲ ਨੂੰ ਚੱਲ ਪਏ। ਪਰ ਚਲਦੇ ਚਲਦੇ ਮਹਾਤਮਾ ਜੀ ਆਪਣੇ ਚੇਲੇ ਨੂੰ ਕਹਿੰਦੇ, ਪਰ ਇਹ ਇੰਨਾ ਸੌਖਾ ਨਹੀਂ ਜਿੰਨਾ ਤੁਸੀਂ ਸੋਚ ਰਹੇ ਹੋ। ਜੇਕਰ ਤੁਸੀਂ ਚਾਹੁੰਦੇ ਹੋ ਤੁਸੀਂ ਜੋ ਵੀ ਕੰਮ ਕਰੋ ਉਸ ਵਿੱਚ ਤੁਹਾਡਾ ਧਿਆਨ ਇਕੱਤਰ ਰਹੇ, ਇਸ ਲਈ ਤੁਹਾਨੂੰ ਮਨ ਨੂੰ ਸਮਝਣਾ ਹੋਵੇਗਾ। ਜੇਕਰ ਤੁਸੀਂ ਮਨ ਨੂੰ ਸਮਝੇ ਬਿਨਾਂ ਕੋਈ ਕੰਮ ਕਰੋਗੇ ਤਾਂ ਸੰਭਵ ਹੈ ਕਿ ਤੁਸੀਂ ਜ਼ਿਆਦਾਤਰ ਕੰਮ ਉੱਤੇ ਧਿਆਨ ਇਕੱਤਰ ਨਹੀਂ ਕਰ ਪਾਓਗੇ ਤੇ ਪਰੇਸ਼ਾਨ ਹੁੰਦੇ ਰਹੋਗੇ। ਮਹਾਤਮਾ ਜੀ ਦੀ ਗੱਲ ਸੁਣ ਕੇ ਚੇਲੇ ਦੇ ਮਨ ਨੂੰ ਸਮਝਣ ਦੀ ਜਗਿਆਸਾ ਹੋਰ ਵੀ ਵੱਧ ਗਈ ਤੇ ਉਹ ਮਹਾਤਮਾ ਜੀ ਨੂੰ ਕਹਿੰਦਾ, ਮਹਾਤਮਾ ਜੀ, ਕਿਰਪਾ ਕਰਕੇ ਮੈਨੂੰ ਮੇ ਮਨ ਦੇ ਬਾਰੇ ਵਿੱਚ ਵਿਸਥਾਰ ਪੂਰਵਕ ਦੱਸੋ। ਫਿਰ ਮਹਾਤਮਾ ਜੀ ਮਨ ਦੇ ਬਾਰੇ ਵਿਸਥਾਰ ਪੂਰਵਕ ਸਮਝਾਉਣਾ ਸ਼ੁਰੂ ਕਰਦੇ ਹਨ। ਮਹਾਤਮਾ ਜੀ ਕਹਿੰਦੇ ਹਨ ਕਿ ਮਨ ਇੰਨਾ ਚੰਚਲ ਹੁੰਦਾ ਹੈ ਕਿ ਜੇਕਰ ਇਸ ਤੇ ਕਾਬੂ ਨਾ ਪਾਇਆ ਜਾਵੇ ਤਾਂ ਵਿਅਕਤੀ ਬੇਚੈਨ ਹੋਣ ਲੱਗਦਾ ਹੈ ਤੇ ਇਹ ਬੇਚੈਨੀ ਇੱਕ ਪਲ ਵਿੱਚ ਮਨ ਵਿੱਚ ਆਉਣ ਵਾਲੇ ਸੈਂਕੜੇ ਸਵਾਲਾਂ ਤੋਂ ਹੁੰਦੀ ਹੈ ਤੇ ਇਹ ਬੇਚੈਨੀ ਉਦੋਂ ਤੱਕ ਬਣੀ ਰਹਿੰਦੀ ਹੈ ਜਦੋਂ ਤੱਕ ਵਿਅਕਤੀ ਨੂੰ ਮਨ ਵਿੱਚ ਆਉਣ ਵਾਲੇ ਸੈਂਕੜੇ ਸਵਾਲਾਂ ਦੇ ਜਵਾਬ ਨਾ ਮਿਲ ਜਾਣ। ਇਹ ਬੇਚੈਨੀ ਕਰਕੇ ਹੀ ਅਸੀਂ ਕਿਸੇ ਕੰਮ ਵਿੱਚ ਮਨ ਨਹੀਂ ਲਗਾ ਪਾਉਂਦੇ ਤੇ ਕੰਮ ਵਿੱਚ ਮਨ ਲਗਾਉਣ ਨਾਲ ਮਨ ਦਾ ਸ਼ਾਂਤ ਹੋਣਾ ਬਹੁਤ ਜ਼ਰੂਰੀ ਹੈ। ਚੇਲਾ ਕਹਿੰਦਾ, ਮਹਾਤਮਾ ਜੀ, ਪਰ ਅਸੀਂ ਮਨ ਨੂੰ ਸ਼ਾਂਤ ਕਿਵੇਂ ਰੱਖ ਸਕਦੇ ਹਾਂ? ਮਹਾਤਮਾ ਜੀ ਕਹਿੰਦੇ ਹਨ, ਇਸ ਲਈ ਤੁਹਾਨੂੰ ਮਨ ਨੂੰ ਚੰਗੀ ਤਰ੍ਹਾਂ ਸਮਝਣਾ ਹੋਵੇਗਾ, ਤਾਂ ਹੀ ਤੁਸੀਂ ਆਪਣੇ ਮਨ ਨੂੰ ਸ਼ਾਂਤ ਰੱਖ ਸਕਦੇ ਹੋ। ਤੇ ਜਦੋਂ ਤੁਹਾਡਾ ਮਨ ਸ਼ਾਂਤ ਹੋਵੇਗਾ, ਇਸ ਦਾ ਮਤਲਬ ਇਹ ਹੋਇਆ ਕਿ ਤੁਹਾਡਾ ਮਨ ਤੁਹਾਡੇ ਕਾਬੂ ਵਿੱਚ ਹੈ। ਤਾਂ ਚੇਲਾ ਕਹਿੰਦਾ ਹੈ ਕਿ ਮਨ ਨੂੰ ਸਮਝਣ ਲਈ ਸਾਨੂੰ ਕੀ ਕਰਨਾ ਹੋਵੇਗਾ? ਤਾਂ ਮਹਾਤਮਾ ਜੀ ਨੇ ਕਿਹਾ ਕਿ ਮੈਂ ਤੁਹਾਨੂੰ ਮਨ ਨੂੰ ਸਮਝਣ ਦੇ ਤਰੀਕੇ ਦੱਸਾਂਗਾ, ਉਹਨਾਂ ਤਰੀਕਿਆਂ ਨੂੰ ਬਹੁਤ ਧਿਆਨ ਨਾਲ ਸੁਣਨਾ। ਪਹਿਲਾ ਤਰੀਕਾ ਇਹ ਹੈ, ਆਪਣੇ ਮਨ ਦੁਆਰਾ ਕੀਤੇ ਗਏ ਬੇਕਾਰ ਲਾਲਚ ਨੂੰ ਦੇਖਣਾ ਤੇ ਉਸ ਨੂੰ ਸਮਝਣਾ। ਦਰਅਸਲ ਜਦੋਂ ਸਾਡਾ ਮਨ ਅਸ਼ਾਂਤ ਹੁੰਦਾ ਹੈ ਤਾਂ ਸਾਨੂੰ ਕਈ ਤਰ੍ਹਾਂ ਦੇ ਲਾਲਚ ਦਿੰਦਾ ਹੈ ਅਤੇ ਇਹੀ ਲਾਲਚ ਸਾਡੀ ਪਰੇਸ਼ਾਨੀਆਂ ਦਾ ਕਾਰਨ ਬਣਦਾ ਹੈ। ਪਰ ਜਿਸ ਨੇ ਮਨ ਦੇ ਲਈ ਲਾਲਚ ਨੂੰ ਪਹਿਚਾਨ ਲਿਆ, ਸਮਝ ਲਓ ਕਿ ਉਸ ਨੇ ਮਨ ਨੂੰ ਸਮਝਣ ਦਾ ਪਹਿਲਾ ਤਰੀਕਾ ਸਿੱਖ ਲਿਆ।
ਫਿਰ ਚੇਲਾ ਮਹਾਤਮਾ ਜੀ ਨੂੰ ਪੁੱਛਦਾ ਹੈ ਕਿ ਮਹਾਤਮਾ ਜੀ, ਸਾਨੂੰ ਇਹ ਕਿਵੇਂ ਪਤਾ ਚੱਲੇਗਾ ਕਿ ਸਾਡਾ ਮਨ ਸਾਨੂੰ ਲਾਲਚ ਦੇ ਰਿਹਾ ਹੈ ਤੇ ਉਹ ਲਾਲਚ ਸਾਡੇ ਲਈ ਬੇਕਾਰ ਹੈ? ਮਹਾਤਮਾ ਜੀ ਕਹਿੰਦੇ ਹਨ, ਇਸ ਦਾ ਪਤਾ ਸਾਨੂੰ ਸਾਡੇ ਅਨੁਭਵ ਤੋਂ ਚੱਲਦਾ ਹੈ ਤੇ ਕਦੇ ਕਦੇ ਦੂਜਿਆਂ ਦੇ ਅਨੁਭਵ ਤੋਂ ਵੀ ਚੱਲਦਾ ਹੈ। ਮਨ ਦੇ ਲਾਲਚ ਵਿੱਚ ਆ ਕੇ ਵਿਅਕਤੀ ਜੋ ਵੀ ਕੰਮ ਕਰਦਾ ਹੈ, ਉਸ ਵਿੱਚ ਉਸ ਨੂੰ ਨੁਕਸਾਨ ਹੀ ਹੁੰਦਾ ਹੈ ਤੇ ਨੁਕਸਾਨ ਤੋਂ ਬਾਅਦ ਹੀ ਨੁਕਸਾਨ ਦਾ ਅਨੁਭਵ ਹੁੰਦਾ ਹੈ। ਇਹੀ ਅਨੁਭਵ ਮਨ ਨੂੰ ਸਮਝਣ ਦਾ ਪਹਿਲਾ ਕਦਮ ਹੈ। ਫਿਰ ਚੇਲੇ ਨੇ ਮਹਾਤਮਾ ਜੀ ਨੂੰ ਪੁੱਛਿਆ, ਜੇਕਰ ਕੋਈ ਵਿਅਕਤੀ ਪਹਿਲੇ ਤਰੀਕੇ ਤੋਂ ਇਹ ਜਾਣ ਲੈਂਦਾ ਹੈ ਕਿ ਉਹ ਮਨ ਦੇ ਦਿੱਤੇ ਗਏ ਲਾਲਚ ਕਰਕੇ ਦੁਖੀ ਹੈ, ਤਾਂ ਦੂਸਰਾ ਤਰੀਕਾ ਕੀ ਹੈ? ਮਹਾਤਮਾ ਜੀ ਕਹਿੰਦੇ ਹਨ, ਦੂਸਰੇ ਤਰੀਕੇ ਲਈ ਤੁਹਾਨੂੰ ਇੱਕ ਅਜਿਹੇ ਵਿਅਕਤੀ ਨੂੰ ਲੱਭਣਾ ਹੋਵੇਗਾ ਜੋ ਪਹਿਲਾਂ ਤੋਂ ਹੀ ਆਪਣੇ ਮਨ ਨੂੰ ਜਾਣ ਚੁੱਕਿਆ ਹੋਵੇ ਤੇ ਉਸ ਤੋਂ ਮੁਕਤ ਹੋਵੇ। ਅਸਲ ਵਿੱਚ ਅਜਿਹਾ ਵਿਅਕਤੀ ਹੀ ਤੁਹਾਨੂੰ ਸਹੀ ਰਸਤਾ ਦਿਖਾ ਸਕਦਾ ਹੈ। ਚੇਲਾ ਕਹਿੰਦਾ ਹੈ, ਪਰ ਅਜਿਹੇ ਵਿਅਕਤੀ ਨੂੰ ਅਸੀਂ ਕਿਵੇਂ ਪਛਾਣ ਸਕਦੇ ਹਾਂ? ਮਹਾਤਮਾ ਜੀ ਕਹਿੰਦੇ ਹਨ, ਕਿਸੇ ਵਿਅਕਤੀ ਦੀ ਗੱਲ ਸੁਣਨਾ ਹੀ ਕਿਸੇ ਦੇ ਮਨ ਨੂੰ ਸਮਝਣ ਦਾ ਤੀਸਰਾ ਤਰੀਕਾ ਹੈ। ਚੇਲਾ ਕਹਿੰਦਾ ਹੈ ਕਿ ਅਸੀਂ ਉਸ ਨੂੰ ਦੇਖ ਕੇ ਨਹੀਂ ਪਹਿਚਾਣ ਸਕਦੇ? ਮਹਾਤਮਾ ਜੀ ਕਹਿੰਦੇ ਹਨ, ਕੋਈ ਵਿਅਕਤੀ ਭਲੇ ਹੀ ਬਹੁਤ ਸ਼ਾਂਤ ਅਤੇ ਬਹੁਤ ਚੰਗਾ ਦਿਖ ਸਕਦਾ ਹੈ, ਪਰ ਉਸ ਦੇ ਮਨ ਵਿੱਚ ਕੀ ਹੈ, ਇਹ ਉਸ ਦੇ ਸ਼ਬਦਾਂ ਤੋਂ ਹੀ ਜਾਣਿਆ ਜਾ ਸਕਦਾ ਹੈ। ਪਰ ਕਦੇ-ਕਦੇ ਸ਼ਬਦ ਵੀ ਧੋਖਾ ਦੇ ਸਕਦੇ ਹਨ। ਇਸ ਲਈ ਕਿਸੇ ਦੀਆਂ ਗੱਲਾਂ ਤੇ ਉਦੋਂ ਤੱਕ ਵਿਸ਼ਵਾਸ ਨਹੀਂ ਕਰਨਾ ਚਾਹੀਦਾ ਜਦੋਂ ਤੱਕ ਉਹ ਤੁਹਾਡੇ ਵਿਵੇਕ ਦੀ ਕਸੌਟੀ ਤੇ ਖਰਾ ਨਾ ਉਤਰੇ। ਮਹਾਤਮਾ ਜੀ ਚੇਲੇ ਨੂੰ ਚੌਥਾ ਤਰੀਕਾ ਦੱਸਦੇ ਹਨ। ਮਹਾਤਮਾ ਜੀ ਕਹਿੰਦੇ ਹਨ, ਕਰਮ। ਖੁਦ ਨੂੰ ਜਾਣਨ ਲਈ ਸਹੀ ਦਿਸ਼ਾ ਵਿੱਚ ਕੰਮ ਕਰਨਾ ਜ਼ਰੂਰੀ ਹੈ, ਪਰ ਕੰਮ ਕਰਦੇ ਸਮੇਂ ਇਨਸਾਨ ਹਰ ਵਾਰ ਦੋ ਗਲਤੀਆਂ ਕਰਦਾ ਹੈ। ਪਹਿਲੀ ਗਲਤੀ ਹੁੰਦੀ ਹੈ ਕਿਸੇ ਕੰਮ ਨੂੰ ਸ਼ੁਰੂ ਹੀ ਨਾ ਕਰਨਾ ਅਤੇ ਦੂਜੀ ਗਲਤੀ ਹੁੰਦੀ ਹੈ ਕੰਮ ਸ਼ੁਰੂ ਕਰਕੇ ਉਸ ਨੂੰ ਪੂਰਾ ਨਾ ਕਰਨਾ। ਇਹਨਾਂ ਦੋਨਾਂ ਗਲਤੀਆਂ ਦੇ ਪਿੱਛੇ ਸਾਡਾ ਮਨ ਹੀ ਹੁੰਦਾ ਹੈ। ਕੁਝ ਲੋਕ ਇਸ ਲਈ ਆਪਣਾ ਕੰਮ ਸ਼ੁਰੂ ਨਹੀਂ ਕਰ ਪਾਉਂਦੇ ਕਿਉਂਕਿ ਉਹ ਸੋਚਦੇ ਹਨ ਕਿ ਮੈਂ ਕੰਮ ਕੱਲ੍ਹ ਤੋਂ ਸ਼ੁਰੂ ਕਰਾਂਗਾ ਅਤੇ ਕੁਝ ਨੂੰ ਲੱਗਦਾ ਹੈ ਕਿ ਮੈਂ ਫੇਲ ਹੋ ਜਾਵਾਂਗਾ। ਇਹਨਾਂ ਗਲਤੀਆਂ ਦਾ ਮੁੱਖ ਕਾਰਨ ਹੈ ਜਾਗਰੂਕਤਾ, ਯਾਨੀ ਅਵੇਅਰਨੈਸ। ਅਵੇਅਰਨੈਸ ਦੀ ਕਮੀ ਦੇ ਕਾਰਨ ਹੀ ਮਨ ਇਨਸਾਨ ਨੂੰ ਸਹੀ ਦਿਸ਼ਾ ਵਿੱਚ ਅੱਗੇ ਨਹੀਂ ਵਧਣ ਦਿੰਦਾ। ਮਹਾਤਮਾ ਜੀ ਕਹਿੰਦੇ ਹਨ, ਮਨ ਨੂੰ ਸਮਝਣ ਅਤੇ ਜਾਣਨ ਦਾ ਪੰਜਵਾਂ ਤਰੀਕਾ ਹੈ ਅਵੇਅਰਨੈਸ। ਇਸ ਲਈ ਹਰ ਕੰਮ ਨੂੰ ਅਵੇਅਰਨੈਸ ਨਾਲ ਕਰਨਾ ਬਹੁਤ ਜ਼ਰੂਰੀ ਹੈ। ਬਿਨਾਂ ਅਵੇਅਰਨੈਸ ਤੋਂ ਕੀਤਾ ਗਿਆ ਕੋਈ ਵੀ ਕੰਮ ਅਤੇ ਜੀਆ ਹੋਇਆ ਹਰ ਪਲ ਮੌਤ ਦੇ ਸਮਾਨ ਹੈ। ਚੇਲਾ ਮਹਾਤਮਾ ਜੀ ਕੋਲੋਂ ਪੁੱਛਦਾ ਕਿ ਤੁਸੀਂ ਆਪਣੀ ਅਵੇਅਰਨੈਸ ਦੇ ਲੈਵਲ ਨੂੰ ਵਧਾਉਣ ਵਾਸਤੇ ਕੀ ਕਰਨਾ ਚਾਹੀਦਾ ਹੈ? ਤਾਂ ਮਹਾਤਮਾ ਜੀ ਕਹਿੰਦੇ ਹਨ, ਧਿਆਨ, ਮੈਡੀਟੇਸ਼ਨ ਦੇ ਜ਼ਰੀਏ ਹੀ ਅਵੇਅਰਨੈਸ ਵਧਾਈ ਜਾ ਸਕਦੀ ਹੈ। ਧਿਆਨ ਮਨ ਨੂੰ ਜਾਣਨ ਸਮਝਣ ਦੇ ਕਾਬੂ ਕਰਨ ਦਾ ਆਖਰੀ ਤਰੀਕਾ ਹੈ ਅਤੇ ਧਿਆਨ ਉਹ ਕਿਸ਼ਤੀ ਹੈ ਜਿਸ ਤੇ ਬੈਠ ਕੇ ਮਨ ਰੂਪੀ ਨਦੀ ਨੂੰ ਪਾਰ ਕੀਤਾ ਜਾ ਸਕਦਾ ਹੈ। ਜੋ ਵਿਅਕਤੀ ਪਹਿਲੇ ਪੰਜ ਤਰੀਕਿਆਂ ਨਾਲ ਮਨ ਨੂੰ ਸਮਝ ਲੈਂਦਾ ਹੈ, ਉਹ ਮਨ ਨੂੰ ਜਿੱਤ ਲੈਂਦਾ ਹੈ ਅਤੇ ਆਪਣੇ ਮਨ ਤੇ ਪੂਰਾ ਕੰਟਰੋਲ ਕਰ ਲੈਂਦਾ ਹੈ। ਚੇਲੇ ਨੂੰ ਹੁਣ ਮਹਾਤਮਾ ਜੀ ਦੀਆਂ ਗੱਲਾਂ ਤੋਂ ਸਭ ਕੁਝ ਸਮਝ ਆ ਗਿਆ ਸੀ ਤੇ ਉਸਨੇ ਮਹਾਤਮਾ ਜੀ ਨੂੰ ਪੂਰੇ ਦਿਨ ਦੀ ਯਾਤਰਾ ਲਈ ਅਤੇ ਧਿਆਨ ਅਤੇ ਮਨ ਦੇ ਬਾਰੇ ਇੰਨੀ ਜ਼ਰੂਰੀ ਜਾਣਕਾਰੀ ਦੇਣ ਲਈ ਤਹਿ ਦਿਲ ਤੋਂ ਧੰਨਵਾਦ ਕੀਤਾ ਅਤੇ ਇਸ ਦੇ ਨਾਲ ਹੀ ਉਹਨਾਂ ਦੀ ਯਾਤਰਾ ਵੀ ਸਮਾਪਤ ਹੋ ਗਈ। ਮੈਨੂੰ ਉਮੀਦ ਹੈ ਦੋਸਤੋ, ਤੁਸੀਂ ਇਸ ਵੀਡੀਓ ਤੋਂ ਕੁਝ ਨਾ ਕੁਝ ਜ਼ਰੂਰ ਸਿੱਖਿਆ ਹੋਵੇਗਾ। ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ, ਕਿਉਂਕਿ ਜਦੋਂ ਤੁਸੀਂ ਕਮੈਂਟ ਕਰਦੇ ਹੋ ਤਾਂ ਹੀ ਸਾਨੂੰ ਪਤਾ ਚੱਲਦਾ ਹੈ ਕਿ ਵੀਡੀਓ ਬਣਾਉਣ ਦੀ ਸਾਡੀ ਮਿਹਨਤ ਸਫਲ ਹੋ ਗਈ ਹੈ। ਇਸ ਵੀਡੀਓ ਨੂੰ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਤਾਂ ਕਿ ਉਹ ਵੀ ਕੁਝ ਸਿੱਖ ਸਕਣ। ਇਸ ਤਰ੍ਹਾਂ ਦੀਆਂ ਹੋਰ ਮੋਟੀਵੇਸ਼ਨਲ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਜਦੋਂ ਵੀ ਅਸੀਂ ਨਵੀਂ ਵੀਡੀਓ ਅਪਲੋਡ ਕਰੀਏ, ਤੁਹਾਨੂੰ ਸਭ ਤੋਂ ਪਹਿਲਾਂ ਹੀ ਨੋਟੀਫਿਕੇਸ਼ਨ ਪਹੁੰਚ ਜਾਏ।